ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਤੇ ਟਾਈਮ ਜੀ 12:15 ਹੋ ਗਏ ਤੇ ਤੁਸੀਂ ਮੌਸਮ ਚੈੱਕ ਕਰੋ। ਵੈਸੇ ਤਾਂ ਮੀਂਹ ਪਿਆ ਪਹਿਲਾਂ ਥੋੜ੍ਹਾ ਜਿਹਾ ਤੇ ਹੁਣ ਬਹੁਤ ਕਾਫੀ ਜ਼ਿਆਦਾ ਹਨੇਰਾ ਜਿਹਾ ਹੋਇਆ ਆ, ਬੱਦਲ ਬਹੁਤ ਗੂੜ੍ਹਾ ਹੋਇਆ, ਦੇਖੋ। ਹਾਂਜੀ, ਲਓ ਜੀ, ਟਾਈਮ 5:15 ਹੋ ਗਏ ਤੇ ਚਾਹ ਪੀਣ ਲੱਗੇ ਸੀਗੇ ਤੇ ਲਾਈਵ ਆਏ ਸੀਗੇ ਹੁਣੇ ਹੀ। ਤੇ ਇੱਧਰ ਇਹ ਲਿਆਏ ਆ ਸਮੋਸੇ ਤੇ ਬ੍ਰੈਡ ਜਿਹੇ ਲਿਆਏ ਆ ਚਾਹ ਨਾਲ, ਤੇ ਚਾਹ ਪੀਵਾਂਗੇ ਆਪਾਂ। ਆਹ ਲਓ। ਸਮਰ ਉੱਧਰ ਆ, ਕੌਲੀ 'ਚ ਪਾ ਲਓ ਇੱਕ 'ਚ, ਮੈਂ ਨਹੀਂ ਖਾਣਾ ਆਹ, ਮੈਂ ਏਦਾਂ ਨਹੀਂ ਖਾਣੇ, ਰਲਾ ਕੇ ਨਹੀਂ ਖਾਣੇ ਮਤਲਬ।
ਸੌਸ ਕਿਹੜੀ ਪਾਉਣੀ?
ਇਹ 'ਚ ਪਾ ਲਓ ਕੌਲੀ 'ਚ।
ਦੋਨੇ?
ਹਾਂਜੀ, ਲਓ ਜੀ, ਟਾਈਮ 5:45 ਹੋ ਗਏ ਆ ਤੇ ਆਪਾਂ ਅੱਜ ਬਣਾਉਣੇ ਆ ਚਿੱਟੇ ਛੋਲੇ। ਤੇ ਭਿਉਂਤੇ ਉਹ ਸੀਗੇ ਵੈਸੇ ਤਾਂ ਸਵੇਰ ਦੇ, ਤੇ ਉਹ ਮੈਂ ਹੁਣ ਕੁੱਕਰ 'ਚ ਪਾ ਕੇ ਨਾਲੇ ਵਿੱਚ ਆਲੂ ਹਨਾ ਪਾ ਕੇ ਉਬਾਲਣੇ ਰੱਖੇ ਆ। ਦੋ ਤਿੰਨ ਸੀਟੀਆਂ ਚਾਰ ਲਵਾ ਕੇ ਤਾਂ ਉਹਨਾਂ ਨੂੰ ਉਬਾਲ ਲਾਂਗੇ। ਤੇ ਜਦ ਤੱਕ ਮੈਂ ਆਹ ਤੜਕੇ ਦੀ ਜਿਹੜੀ ਆ ਉਹ ਤਿਆਰੀ ਕਰ ਲਵਾਂ ਤੇ ਪਿਆਜ਼ ਵਗੈਰਾ ਕੱਟਣੇ ਆ, ਆਲੂ ਤਾਂ ਫੌਜੀ ਉਹ ਉਬਾਲ ਲਏ ਆ ਤੇ ਉਹਨੂੰ ਤਾਂ ਲੋੜ ਨਹੀਂ ਹੈਗੀ। ਤੇ ਬਾਕੀ ਮੈਂ ਭਾਂਡੇ ਭੂੰਡੇ ਧੋ ਕੇ ਆਈ ਸੀ, ਕਾਫੀ ਜ਼ਿਆਦਾ ਹੋਏ ਸੀਗੇ ਭਾਂਡੇ ਦੁਪਹਿਰ ਦੇ, ਰੋਟੀ ਵਾਲੇ ਵੀ ਸੀਗੇ, ਚਾਹ ਵਾਲੇ ਵੀ ਸੀ, ਬਹੁਤ ਜ਼ਿਆਦਾ ਸਿੰਕ ਭਰਿਆ ਪਿਆ ਸੀ ਭਾਂਡਿਆਂ ਦਾ। ਤੇ ਫਿਰ ਇਹ ਵੀ ਕੰਮ ਤੋਂ ਆ ਗਏ ਸੀ, ਇਹਨਾਂ ਦਾ ਟਿਫਨ ਵਗੈਰਾ। ਤੇ ਬਾਹਰ ਕਾਫੀ ਜ਼ਿਆਦਾ ਮੀਂਹ ਪੈ ਰਿਹਾ ਆ ਹਜੇ ਵੀ, ਤੇ ਜਦ ਦਾ ਮੀਂਹ ਸ਼ੁਰੂ ਹੋਇਆ ਸਵੇਰ ਦਾ, ਇੱਕ ਮਿੰਟ ਨਹੀਂ ਮੀਂਹ ਬੰਦ ਹੋਇਆ। ਤੇ ਇਹ ਵੀ ਭਿੱਜ ਕੇ ਆਏ ਕੰਮ ਤੋਂ, ਕੰਮ ਤੋਂ ਵੀ ਛੁੱਟੀ ਹੋ ਗਈ ਇਹਨਾਂ ਦੀ, ਅੱਧੀ ਦਿਹਾੜੀ ਵੀ ਨਹੀਂ ਲੱਗੀ ਹੈ ਨਾ ਅੱਜ ਵੀ। ਤੇ ਕਾਫੀ ਮੀਂਹ ਪਿਆ, ਠੰਡ ਹੋ ਗਈ ਆ, ਪੱਖਿਆਂ ਦੀ ਹਵਾ ਠੰਡੀ ਲੱਗਦੀ, ਨਹੀਂ ਤਾਂ ਕੱਲ੍ਹ ਦੀ ਇੰਨੀ ਜ਼ਿਆਦਾ ਗਰਮੀ ਸੀ ਨਾ, ਪਰਸੋਂ ਦੀ ਬਹੁਤ ਜ਼ਿਆਦਾ ਗਰਮੀ ਸੀਗੀ। ਬਾਕੀ ਦਿਖਾ ਦਿਓ ਬਾਹਰ ਮੀਂਹ ਮੌਸਮ।
ਥੋੜ੍ਹਾ ਥੋੜ੍ਹਾ ਪੈ ਰਿਹਾ ਵੈਸੇ ਤਾਂ, ਘਟ ਗਿਆ, ਪਰ ਮੌਸਮ ਹਜੇ ਵੀ ਖਰਾਬ ਹੀ ਹੈ।
ਹਾਂਜੀ, ਲਓ ਜੀ, ਆਪਾਂ ਇੱਥੇ ਲੱਗ ਪਏ ਸੀਗੇ ਤੜਕਾ ਲਾਉਣ ਤੇ ਮੈਂ ਕੜਾਹੀ 'ਚ ਤੇਲ ਪਾਇਆ, ਫਿਰ ਆਪਾਂ ਗਰਮ ਕੀਤਾ ਤੇਲ ਨੂੰ ਚੰਗੀ ਤਰ੍ਹਾਂ, ਜੀਰਾ ਪਾ ਕੇ ਅਦਰਕ, ਲਸਣ ਤੇ ਪਿਆਜ਼ ਦਾ ਆਪਾਂ ਹੈ ਨਾ ਗ੍ਰਾਈਂਡ ਕਰਕੇ ਰੱਖੇ ਸੀਗੇ, ਉਹ ਪਾ ਲਏ ਤੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਭੁੰਨਾਂਗੇ। ਤੇ ਮੈਂ ਹੈ ਨਾ ਛੋਲਿਆਂ ਦੇ ਨਾਲ ਹੀ ਆਲੂ ਵੀ ਧੋ ਕੇ ਹੈ ਨਾ ਚੰਗੀ ਤਰ੍ਹਾਂ ਨਾਲ ਆਪਾਂ ਵਿੱਚ ਹੀ ਉਬਾਲ ਲਏ ਸੀਗੇ ਤੇ ਉਹ ਹੁਣ ਮੈਂ ਕੱਢ ਕੇ ਛਿੱਲ ਲਵਾਂਗੀ ਨਾਲ ਦੀ ਨਾਲ। ਨਾਲ ਦੀ ਨਾਲ ਆਪਾਂ ਜਿਹੜਾ ਤੜਕਾ ਆ ਉਹ ਭੁੰਨ ਲਵਾਂਗੇ। ਤੇ ਮੀਂਹ ਕਾਫੀ ਜ਼ਿਆਦਾ ਹਜੇ ਵੀ ਪੈ ਰਿਹਾ ਸੀਗਾ ਬਾਹਰ ਤੇ ਮੈਂ ਕਿਹਾ ਚਲੋ ਆਪਣਾ ਜਿਹੜਾ ਕੰਮ ਆ ਉਹ ਟਾਈਮ ਸਿਰ ਆਪਾਂ ਨਿਬੇੜ ਲਈਏ। ਤੇ ਫਿਰ ਮੈਨੂੰ ਇਹ ਸੀਗਾ ਵੀ ਮੈਂ ਜੈਂਪਰ ਵਗੈਰਾ ਸੀ ਲੂੰਗੀ ਤੇ ਸੀਣ ਵਾਲਾ ਸੀਗਾ ਸੂਟ, ਸਵੇਰ ਦੀ ਮੈਂ ਇੱਦਾਂ ਘੋਲ ਜਿਹੀ ਕਰ ਲਈ ਮੀਂਹ ਮੂੰਹ ਕਰਕੇ। ਤੇ ਬਾਕੀ ਹੈ ਨਾ ਆਪਣਾ ਤੜਕਾ ਇੱਥੇ ਭੁੱਜਦਾ ਪਿਆ ਆ। ਤੇ ਟਮਾਟਰ ਛੋਟੇ ਜਿਹੇ ਦੋ ਪਏ ਸੀ, ਛੋਟੇ ਛੋਟੇ ਜਿਹੇ, ਜਿੱਦਾਂ ਬੇਰ ਹੁੰਦੇ ਨਾ, ਇੱਦਾਂ ਸੀਗੇ ਟਮਾਟਰ। ਤੇ ਉਹ ਵੀ ਆਪਾਂ ਚਲੋ ਪਾ ਦਾਂਗੇ ਨਾ, ਚਲੋ ਹੈਗੇ ਤਾਂ ਹੈ ਆ। ਤਰੀ ਵਾਲੀ ਜਿਹੜੀ ਦਾਲ ਸਬਜ਼ੀ ਹੁੰਦੀ ਨਾ, ਉਹ 'ਚ ਥੋੜ੍ਹਾ ਜਿਹਾ ਟਮਾਟਰ ਪਾਏ ਵਧੀਆ ਲੱਗਦੇ ਆ, ਤਰੀ ਵਧੀਆ ਬਣ ਜਾਂਦੀ ਆ। ਤੇ ਬਾਕੀ ਲੂਣ ਮਿਰਚ ਮਸਾਲੇ ਜਿਹੜੇ ਉਹ ਆਪਾਂ ਪਾ ਤੇ ਸੀ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਹੈ ਨਾ ਤੜਕੇ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਤੇ ਬਾਕੀ ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਲਓ ਜੀ, ਆਪਾਂ ਨਾ ਛੋਲੇ ਹੈ ਨਾ ਪਾ ਕੇ ਤੜਕੇ 'ਚ ਆਲੂ ਵੀ ਤੇ ਪਾਣੀ ਪਾ ਕੇ ਹੈ ਨਾ ਆਪਾਂ ਰਿੱਝਣ ਨੂੰ ਰੱਖ ਦਿੱਤੀ ਹੈ ਸਬਜ਼ੀ ਆਪਣੀ, ਸਬਜ਼ੀ ਜਾਂ ਦਾਲ ਜੋ ਵੀ ਤੁਸੀਂ ਕਹਿੰਦੇ ਹੋ, ਤੇ ਉਹ ਆਪਣੀ ਬਣੀ ਜਾਊਗੀ। ਤੇ ਆਪਾਂ ਹੁਣ ਗੁੰਨ ਲੈਂਦੇ ਹਾਂ ਜੀ ਆਟਾ। ਤੇ ਆਟਾ ਬਸ ਥੋੜ੍ਹਾ ਜਿਹਾ ਗੁੰਨਣਾ ਸੀ, ਥੋੜ੍ਹਾ ਜਿਹਾ ਪਿਆ ਸੀਗਾ। ਤੇ ਆਟਾ ਗੁੰਨ ਕੇ ਫਿਰ ਆਪਾਂ ਰੋਟੀ ਬਣਾਉਣੀ ਆ ਜਿਹੜੀ ਉਹ ਸਟਾਰਟ ਕਰਾਂਗੇ। ਟਾਈਮ ਇੱਥੇ 6:30 ਦਾ ਹੋ ਗਿਆ ਸੀਗਾ ਤੇ 7 ਕੁ ਵਜੇ ਤੱਕ ਆਪਾਂ ਵਿਹਲੇ ਹੋ ਗਏ ਸੀ ਵੈਸੇ, ਤੇ 6:30 ਹੋ ਗਏ ਆ ਜੀ। ਆਪਾਂ ਫਿਰ ਹੈ ਨਾ ਆਟਾ ਗੁੰਨ ਕੇ ਤਾਂ ਰੋਟੀ ਰੂਟੀ ਲਾ ਲਾਂਗੇ ਨਾਲ ਹੀ, ਕਿਉਂਕਿ ਮੀਂਹ ਮੂੰਹ ਦਾ ਮੌਸਮ ਆ, ਇਹ ਆ ਨਾ ਵੀ ਚਲੋ ਆਪਾਂ ਹੈ ਨਾ ਆਪਣੇ ਕੰਮ ਕਾਰ ਨਿਬੇੜ ਕੇ ਆਰਾਮ ਨਾਲ ਬਹਿ ਜਾਈਏ ਹੈ ਨਾ। ਤੇ ਨਾਲੇ ਸਾਨੂੰ ਇਹ ਹੁੰਦਾ ਵੀ ਚਲੋ ਆਪਾਂ ਜਿੰਨਾ ਲਾਈਵ ਵਗੈਰਾ ਆਵਾਂਗੇ, ਚਲੋ ਸਾਡਾ ਵਾਚ ਟਾਈਮ ਪੂਰਾ ਹੋ ਜਾਊਗਾ ਜਲਦ ਤੋਂ ਜਲਦ। ਤੇ ਪਲੀਜ਼ ਸਾਰੇ ਜਣੇ ਸਪੋਰਟ ਕਰਿਆ ਕਰੋ ਤੇ ਵਲੌਗ ਸਾਡਾ ਪੂਰਾ ਦੇਖ ਲਿਆ ਕਰੋ। ਜੋ ਵੀ ਇੱਥੇ ਤੱਕ ਆਇਆ, ਪਲੀਜ਼ ਸਾਡੇ ਵਲੌਗ ਨੂੰ ਹੈ ਨਾ ਲਾਈਕ ਕਰ ਦਿਓ, ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਹੋਊਗਾ ਜੀ ਸਾਰਿਆਂ ਦਾ। ਹਾਂਜੀ, ਲਓ ਜੀ, ਆਟਾ ਵਗੈਰਾ ਗੁੰਨ ਕੇ ਆਪਾਂ ਨਾ ਅੱਗ ਬਾਲ ਲਈ ਸੀ ਚੁੱਲ੍ਹੇ ਤੇ, ਤੇ ਲੱਗ ਪਏ ਸੀਗੇ ਰੋਟੀ ਬਣਾਉਣ। ਤੇ ਹੈ ਨਾ ਥੋੜ੍ਹੀਆਂ ਜਿਹੀਆਂ ਲੱਕੜਾਂ ਵਗੈਰਾ ਹੈ ਨਾ ਪਾਥੀਆਂ ਆਪਾਂ ਅੰਦਰ ਰੱਖੀਆਂ ਸੀਗੀਆਂ, ਤੇ ਆਹ ਚੁੱਲ੍ਹਾ ਵੀ ਇੱਥੇ ਆਪਣੇ ਅੰਦਰ ਜਿਹੇ ਹੀ ਰਹਿੰਦਾ ਆ, ਤੇ ਇਸ ਕਰਕੇ ਚਲੋ ਆਪਾਂ ਅੱਗ ਬਾਲ ਕੇ ਤਾਂ ਬਣਾ ਲਈ। ਥੋੜ੍ਹੀ ਬਾਛੜ ਜਿਹੀ ਘੱਟ ਆ ਰਹੀ ਸੀ ਇੱਧਰ ਨੂੰ ਮੀਂਹ, ਕਿਉਂਕਿ ਥੋੜ੍ਹਾ ਮਤਲਬ ਤੇਜ਼ ਨਹੀਂ ਪੈਂਦਾ ਸੀਗਾ ਇੰਨਾ, ਰਚਮਾ ਜਿਹਾ ਪੈ ਰਿਹਾ ਸੀਗਾ, ਤਾਂ ਕਰਕੇ ਬਾਛੜ ਜਿਹੜੀ ਆ ਉਹ ਘੱਟ ਆਉਂਦੀ ਸੀ ਅੰਦਰ ਨੂੰ। ਤਾਂ ਫਿਰ ਮੈਂ ਇੱਧਰ ਨੂੰ ਜਿਹੜਾ ਆ ਉਹ ਲਗਾ ਲਿਆ। ਜਿਹੜਾ ਆ ਮੈਂ ਚੁੱਲ੍ਹਾ ਬਾਲ ਲਿਆ ਸਿੱਧਾ ਜਿਹਾ ਕਰਕੇ, ਤੇ ਇੱਥੇ ਤੰਨੂ ਸਮਨ ਲੈ ਕੇ ਘੁੰਮਣ ਲੱਗਾ ਸੀ। ਮੀਂਹ ਮਾੜਾ ਮਾੜਾ ਹੀ ਪੈਂਦਾ ਸੀਗਾ ਤੇ ਤਾਂ ਕਰਕੇ।
ਅੱਗੇ ਨੂੰ ਕਰ ਲਈਂ ਜਦੋਂ ਬਲ ਗਈ।
ਹਾਂ।
ਉਹ ਕੜਿੱਕੀ ਜਿਹੀ ਲਿਆਂਦੀ।
ਇੱਥੇ ਹੀ ਹੋਣੀ ਆ।
ਹਾਂਜੀ, ਲਓ ਜੀ, ਅਸਾਂ ਕਹਿ ਤਾ, ਅਸੀਂ ਨਾ ਲਾਈਵ ਆਏ ਹੋਏ ਸੀਗੇ ਤੇ ਕਾਫੀ ਟਾਈਮ ਰਹੇ ਆ, 1.5 ਕੁ ਘੰਟਾ। ਤੇ ਨਾਲ ਦੀ ਨਾਲ ਮੈਂ ਹੈ ਨਾ ਜੈਂਪਰ ਸੀ ਲਿਆ ਤੇ ਹੁਣ ਅਸੀਂ ਰੋਟੀ ਖਾਣ ਲੱਗੇ ਆ ਤੇ ਨਾਲ ਆਪਾਂ ਪਿਆਜ਼ ਕੱਟਿਆ ਹੋਇਆ। ਤੇ ਇੱਧਰ ਮੈਂ ਜੈਂਪਰ ਆਹ ਦੇ ਸੀ ਲਿਆ, ਪਾਈਪਿੰਗ ਜਿਹੀ ਕੱਢੀ ਲੈਸ ਵਾਲੀ, ਤੇ ਬਸ ਇਹਦੀਆਂ ਬਾਹਾਂ ਲਗਾਉਣ ਵਾਲੀਆਂ ਰਹਿ ਗਈਆਂ ਹੁਣ। ਤੇ ਇਹ ਨਾਲੇ ਮੈਂ ਲਾਈਵ ਆ ਗਈ ਤੇ ਨਾਲੇ ਮੈਂ ਹੈ ਨਾ ਜੈਂਪਰ ਸੀ ਲਿਆ ਤੇ ਦੋ ਦੋ ਕੰਮ ਕਰ ਲਏ। ਤੇ ਬਾਕੀ ਵਧੀਆ ਬਣੀ, ਵਧੀਆ ਬਣੀ ਸਬਜ਼ੀ ਛੋਲਿਆਂ ਦੀ?
ਹਾਂ, ਵਧੀਆ।
ਉਬਾਲ ਕੇ ਪਾਏ ਆ ਉਹ ਆਲੂ।
ਸਹੀ।
ਤੇ ਨਾਲ ਮੈਂ ਪਿਆਜ਼ ਕੱਟ ਲਿਆਈ। ਚਲੋ ਠੀਕ ਆ ਜੀ, ਰੋਟੀ ਖਾ ਲਈਏ। ਹਾਂਜੀ, ਲਓ ਜੀ, ਟਾਈਮ 10:45 ਹੋ ਗਏ ਆ ਤੇ ਮੈਂ ਕਿਹਾ ਚੱਲ ਜੈਂਪਰ ਪੂਰਾ ਕਰਕੇ ਸੀਂਦੀ, ਥੋੜ੍ਹਾ ਦਿਲ ਜਿਹਾ ਲੱਗਾ ਹੋਇਆ ਸੀਗਾ ਸੀਣ ਨੂੰ। ਤੇ ਜੈਂਪਰ ਮੈਂ ਸਾਰਾ ਹੀ ਕੰਪਲੀਟ ਕਰ ਦਿੱਤਾ ਤੇ ਬਸ ਤਰਪਾਈ ਰਹਿ ਗਈ ਇਹਦੀ। ਤੇ ਇਸ ਤਰ੍ਹਾਂ ਨਾਲ ਹੈ ਨਾ ਆਪਾਂ ਇਹਦੀ ਲੈਸ ਵਾਲੀ ਜਿਹੜੀ ਪਾਈਪਿੰਗ ਲਗਾਈ ਆ ਤੇ ਇੱਥੇ ਚਾਕਾਂ ਤੇ ਵੀ ਇੱਦਾਂ, ਤੇ ਸਾਰਾ ਹੀ ਜਿਹੜਾ ਜੈਂਪਰ ਆ ਉਹ ਆਪਾਂ ਰੈਡੀ ਕਰ ਦਿੱਤਾ। ਤੇ ਬਾਕੀ ਤਰਪਾਈ ਹੁਣ ਇਹਨੂੰ ਆਪਾਂ ਸਵੇਰ ਨੂੰ ਕਰਾਂਗੇ। ਤੇ ਇਹਦੇ ਨਾਲ ਸੀਣਾ ਹੈ ਜੀ ਆਪਾਂ ਪੈਂਟ ਪਲਾਜ਼ੋ, ਤੇ ਉਹ ਹੁਣ ਆਪਾਂ ਕੱਲ੍ਹ ਨੂੰ ਸੀਵਾਂਗੇ। ਤੇ ਬਾਕੀ ਇਹ ਵਾਲੇ ਵਲੌਗ ਦਾ ਜਿਹੜਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ। Bye bye.